ਹਾਂਜੀ, ਅੱਜ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੀ ਮੰਨਤ ਕੌਰ ਭੁੱਲਰ ਨੂੰ, ਜਿਹਦਾ ਕਿ ਵਿਚਾਰੀ ਓਡੀ ਮੰਨਤ ਨਹੀਂ ਜਿੱਡਾ ਉਹਦਾ ਜੂੜਾ ਹੁੰਦਾ। ਤੇ ਇਹ ਹੈ ਜੀ ਮੇਰੀ ਦੋਹਤੀ ਮੰਨਤ ਕੌਰ ਭੁੱਲਰ, ਠੀਕ ਹੈ ਜੀ। ਇਹ ਦੇਖੋ ਤੁਸੀਂ, ਇਹਦਾ ਜੂੜਾ ਕਿੱਡਾ ਤੇ ਕਿੱਡੇ ਕਿੱਡੇ ਲੰਮੇ ਵਾਲ ਨੇ ਇਹਦੇ ਤੇ ਕਿੱਡੇ ਇਹਦੇ ਸ਼ਾਈਨਿੰਗ ਕਰਦੇ ਨੇ। ਉਹ ਮੈਂ ਤੁਹਾਨੂੰ ਵੀ ਦੱਸਣ ਲੱਗੀ ਹਾਂ ਵੀ ਮੈਂ ਇਹਦੇ ਕੀ ਲਾਉਣੀ ਹੈ। ਤੇਲ ਤਾਂ ਅਸੀਂ ਉਹੀ ਲਾਉਂਦੇ ਜੀ ਜਿਹੜਾ ਬਣਾ ਕੇ ਅਸੀਂ ਭੇਜਦੇ ਵੀ ਆ ਤੇ ਅਸੀਂ ਖੁਦ ਵੀ ਉਹੀ ਵਰਤਦੇ ਹਾਂ। ਅਗਰ ਤੇਲ ਕਈ ਵਾਰੀ ਨਾ ਮਿਲੇ, ਕੁਦਰਤੀ ਖਤਮ ਹੋਇਆ ਹੋਵੇ ਜਾਂ ਬਣਿਆ ਨਾ ਹੋਵੇ, ਤਾਂ ਅਸੀਂ ਦੇਸੀ ਘਿਓ ਵੀ ਲਾ ਲੈਂਦੇ ਹਾਂ। ਜ਼ਿਆਦਾਤਰ ਦੇਸੀ ਘਿਓ ਤੇ ਤੇਲ ਹੀ ਲੱਗਦਾ ਜੀ, ਕੈਮੀਕਲ ਵਾਲਾ ਨਹੀਂ ਲਾਇਆ ਸੀ ਕਦੇ। ਤੇ ਆਹ ਦੇਖੋ, ਮੰਨਤ ਕੌਰ ਜੀ ਹੋ ਗਏ ਤਿਆਰ ਤੇ ਇਹ ਕਹਿੰਦੇ ਵੀ ਮੈਂ ਅੱਜ ਛੁੱਟੀਆਂ 'ਚ ਆਈ ਹਾਂ, ਨਾਨੀ ਤੁਸੀਂ ਮੇਰੇ ਵਾਲਾਂ ਦੀ ਕਰੋ ਸੰਭਾਲ। ਤੇ ਆਪਾਂ ਇਹਦੇ ਵਾਲਾਂ ਖਾਤਰ ਕੀ ਤਿਆਰ ਕੀਤਾ ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਤੁਸੀਂ ਵੀ ਉਵੇਂ ਲਾਇਆ ਕਰੋ ਤੇ ਵਾਲਾਂ ਨੂੰ ਚਮਕਦੇ ਤੇ ਐਨ ਮੈਂ ਕਹਿੰਦੀ ਹਾਂ ਲੰਮੇ ਲੰਮੇ ਤੇ ਨਿਖਰਦੇ ਵਧੀਆ ਬਣਾਇਆ ਕਰੋ। ਠੀਕ ਹੈ ਜੀ, ਆਪਾਂ ਲੈ ਲਿਆ ਅੱਧਾ ਕੁ ਕਿਲੋ ਪਾਣੀ। ਅੱਧਾ ਕਿਲੋ ਪਾਣੀ ਦੇ ਵਿੱਚ ਆਪਾਂ ਨੇ ਕੀ ਪਾਉਣਾ ਹੈਗਾ ਜੀ, ਦੋ ਚਮਚੇ ਪਾ ਲੈਣੇ ਨੇ ਜੀ ਆਪਾਂ ਅਲਸੀ ਦੇ ਭਰ ਕੇ। ਠੀਕ ਹੈ ਜੀ, ਅਲਸੀ ਦੇ ਚਮਚੇ ਦੋ ਭਰ ਕੇ ਪਾ ਲਓ, ਜਿਹਦੇ ਵਿੱਚ ਕੀ ਓਮੇਗਾ ਥ੍ਰੀ ਹੁੰਦਾ। ਸ਼ਾਈਨਿੰਗ ਦੇਣ ਦੇ ਵਿੱਚ ਇਹ ਬਹੁਤ ਕਾਰਗਰ ਹੈਗੀ ਹੈ ਜੀ, ਬਹੁਤ ਤਾਕਤ ਦਿੰਦੀ ਹੈ ਵਾਲਾਂ ਨੂੰ। ਅਗਰ ਆਪਾਂ ਤਾਕਤ ਦਿੰਨੇ ਆ, ਪੂਰੇ ਆਪਾਂ ਖੁਰਾਕ ਦਿੰਨੇ ਆ, ਤਾਂ ਵਾਲ ਤੁਹਾਡੇ ਕਦੇ ਵੀ ਖਰਾਬ ਨਹੀਂ ਹੁੰਦੇ ਹੈਗੇ। ਆਪਾਂ ਕੀ ਕੀਤਾ ਜੀ, ਦੋ ਚਮਚੇ ਪਾ ਲਏ ਅਲਸੀ ਦੇ ਤੇ ਆਪਾਂ ਇਹਨਾਂ ਨੂੰ ਲਿਆ ਜੀ ਘੋਲ। ਹੁਣ ਆਪਾਂ ਦੂਜੀ ਚੀਜ਼ ਇਹਦੇ ਵਿੱਚ ਕੀ ਪਾਉਣ ਲੱਗੇ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਹੈ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੇ ਇਸ ਤਰ੍ਹਾਂ ਕੁੜੀਓ ਬਣਾ ਕੇ ਤੁਸੀਂ ਵੀ ਵਰਤਿਆ ਕਰੋ, ਕੋਈ ਹਫ਼ਤੇ 'ਚ ਇੱਕ ਅੱਧੀ ਵਾਰ ਲਾ ਲਿਆ ਕਰੋ ਜੇ ਟਾਈਮ ਲੱਗਦਾ। ਨਹੀਂ ਵੀ ਹਫ਼ਤੇ 'ਚ ਟਾਈਮ ਲੱਗਦਾ ਤਾਂ ਤੁਸੀਂ ਪੰਦਰਾਂ ਦਿਨਾਂ ਤੋਂ ਵੀ ਇੱਕ ਵਾਰ ਲਾ ਸਕਦੇ ਹੋ। ਇੱਕ ਵਿੱਚ ਪਾਤਾ ਜੀ ਆਪਾਂ ਚੌਲਾਂ ਦੇ ਆਟੇ ਦਾ ਚਮਚਾ, ਠੀਕ ਹੈ ਜੀ। ਚੌਲਾਂ ਦੇ ਆਟੇ ਦਾ ਚਮਚਾ ਪਾ ਕੇ ਤੇ ਹੁਣ ਤੁਸੀਂ ਇਹਨੂੰ ਚੰਗੀ ਤਰ੍ਹਾਂ ਦਿਓ ਘੋਲ ਤੇ ਇਹਨੂੰ ਉਬਾਲਾ ਆਉਣ ਦਿਓ, ਦੇਖਿਓ ਬਣਦਾ ਫਿਰ ਵਧੀਆ। ਠੀਕ ਹੈ, ਅੱਗੇ ਆਪਾਂ ਇਹਦੇ ਵਿੱਚ ਕੀ ਚੀਜ਼ ਪਾਉਣ ਲੱਗੇ ਉਹ ਵੀ ਤੁਹਾਨੂੰ ਦੱਸਾਂਗੇ। ਤੁਸੀਂ ਪਹਿਲਾਂ ਇਹਨੂੰ ਰਿੰਨ ਕੇ ਇਸ ਤਰ੍ਹਾਂ ਬਣਾ ਲੈਣਾ ਹੈਗਾ। ਜਦੋਂ ਇਹਨੇ ਵਧੀਆ ਬਣ ਗਿਆ ਰਿੱਝ ਕੇ, ਹੈ ਨਾ, ਇਹਦਾ ਮਿਸ਼ਰਣ ਜਿਹਾ ਵਧੀਆ ਬਣ ਜੂਗਾ, ਤੇ ਉਦੋਂ ਆਪਾਂ ਨੇ ਇਹਨੂੰ ਕੀ ਕਰਨਾ ਜੀ, ਪੁਣ ਲੈਣਾ ਲਾਹ ਕੇ। ਪੋਣੀ ਰਾਹੀਂ ਤੁਸੀਂ ਪੁਣ ਲਓ ਜਾਂ ਕਿਸੇ ਪਤਲੇ ਕੱਪੜੇ ਨਾਲ ਮਲਮਲ ਦੇ ਨਾਲ ਉਹਦੇ ਨਾਲ ਪੁਣ ਲਓ ਤੁਸੀਂ, ਜਾਂ ਕੋਈ ਵੱਡੀ ਪੋਣੀ ਹੁੰਦੀ ਹੈ ਉਹਦੇ ਨਾਲ ਪੁਣ ਲਓ ਤੁਸੀਂ, ਤਾਂ ਕਿ ਅਲਸੀ ਨਾ ਜਾਵੇ। ਕਿਉਂਕਿ ਅਲਸੀ ਅਗਰ ਵਿੱਚ ਵਾਲਾਂ 'ਚ ਚਲੀ ਗਈ ਨਾ ਤਾਂ ਮੰਨਤ ਦੇ ਵਾਲਾਂ 'ਚ ਤਾਂ ਐਂ ਲੱਗੂਗਾ ਜਿਵੇਂ ਜੂਆਂ ਫਿਰਦੀਆਂ ਹੁੰਦੀਆਂ ਨੇ, ਹੈ ਨਾ। ਪਰ ਨਹੀਂ, ਆਪਾਂ ਨਹੀਂ ਵਿਚਾਰੀ ਨਾਲ ਐਂ ਕਰਨਾ ਹੈਗਾ, ਫਿਰ ਇਹ ਕੰਘੇ ਨਾਲ ਵੀ ਨਹੀਂ ਨਿਕਲਣੀ। ਤੇ ਆਪਾਂ ਕੀ ਕੀਤਾ, ਛਾਣਨੀ ਨਾਲ ਇਹਨੂੰ ਲਿਆ ਜੀ ਪੁਣ ਚੰਗੀ ਤਰ੍ਹਾਂ। ਤੁਸੀਂ ਵੀ ਇਸੇ ਤਰ੍ਹਾਂ ਪੁਣ ਲੈਣਾ ਹੈਗਾ। ਪੁਣ ਕੇ ਜਿਹੜਾ ਆਪਾਂ ਮਿਸ਼ਰਣ ਤਿਆਰ ਕਰ ਲਿਆ, ਇਹਦੇ 'ਚ ਆਪਾਂ ਤੀਜੀ ਤੇ ਚੌਥੀ ਕੀ ਚੀਜ਼ ਪਾਉਣੀ ਹੈ ਉਹ ਤੁਸੀਂ ਦੇਖਦੇ ਰਹੋ। ਤੇ ਹੁਣ ਆਪਾਂ ਨੇ ਇਹ ਕੀ ਕਰ ਲਿਆ, ਚੰਗੀ ਤਰ੍ਹਾਂ ਇਹਨੂੰ ਨਾ ਵਧੀਆ, ਮਤਲਬ ਰਹਿ ਨਾ ਜਾਵੇ ਚੀਕਣਾਪਾ ਨਾ। ਦੇਖੋ ਤੁਸੀਂ, ਅਲਸੀ ਅਲਸੀ ਰਹਿ ਗਈ ਤੇ ਜਿਹੜੀ ਇਹਦੀ ਚਕਨਾਹਟ ਸੀ, ਜਿਹੜਾ ਇਹਦਾ ਆਪਾਂ ਇਹ ਸ਼ੈਂਪੂ ਜਿਹਾ ਤਿਆਰ ਕੀਤਾ ਹੈਗਾ ਤੇ ਇਹ ਕਰੀਮ ਤਿਆਰ ਕੀਤੀ ਹੈ ਜੀ ਜਿਹੜੀ ਵਾਲਾਂ ਵਾਲੀ, ਤੇ ਉਹ ਦੇਖੋ ਬਣ ਕੇ ਹੋ ਗਈ ਤਿਆਰ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਕੀ ਕਰਨਾ ਹੈਗਾ, ਇਸ ਤਰ੍ਹਾਂ ਠੰਡਾ ਕਰਨਾ ਜੀ, ਗਰਮ ਗਰਮ ਨਹੀਂ ਲਾਉਣਾ। ਗਰਮ ਗਰਮ ਤਾਂ ਫਿਰ ਬੱਚੀ ਦਾ ਵਾਲਾਂ ਨੂੰ ਖਰਾਬ ਵੀ ਕਰੂਗਾ ਤੇ ਸੇਕ ਵੀ ਲੱਗੂਗਾ। ਆਪਾਂ ਇਹਨੂੰ ਕਰ ਲਿਆ ਜੀ ਠੰਡਾ।
ਠੰਡਾ ਕਰ ਲਓ ਚੰਗੀ ਤਰ੍ਹਾਂ। ਆਹ ਦੇਖੋ ਤੁਸੀਂ, ਇਹਨੂੰ ਨਾ ਇਸ ਤਰ੍ਹਾਂ ਹਿਲਾ ਕੇ ਫਿਰ ਠੰਡਾ ਕਰੋ ਤੁਸੀਂ ਵਧੀਆ। ਅਗਰ ਤੁਸੀਂ ਪੰਦਰਾਂ ਦਿਨਾਂ ਤੋਂ ਵੀ ਇੱਕ ਵਾਰ ਲਾਉਂਦੇ ਹੋ ਨਾ ਰਾਜੇ, ਤਾਂ ਬਹੁਤ ਵਧੀਆ ਵਾਲ ਹੋ ਜਾਂਦੇ ਨੇ ਇਹਦੇ ਨਾਲ। ਤੇ ਹੁਣ ਆਪਾਂ ਨੇ ਕੀ ਕਰਨਾ, ਇਹਦੀ ਖਾਤਰ ਜੀ ਨਾਰੀਅਲ ਦਾ ਤੇਲ ਲੈਣਾ, ਜਿਹੜਾ ਕਿ ਆਪਾਂ ਇੱਕ ਚਮਚ ਭਰ ਕੇ ਨਾਰੀਅਲ ਦਾ ਤੇਲ ਪਾ ਦੇਣਾ, ਠੀਕ ਹੈ ਜੀ। ਆਹ ਦੇਖੋ ਜੀ ਤੁਸੀਂ, ਆਪਾਂ ਇੱਕ ਚਮਚ ਭਰ ਕੇ ਪਾਤਾ ਨਾਰੀਅਲ ਦਾ ਤੇਲ, ਬਹੁਤ ਹੈ, ਕਾਫੀ ਹੈ। ਤੁਸੀਂ ਵੱਧ ਵੀ ਪਾ ਸਕਦੇ ਹੋ ਇੱਕ ਅੱਧਾ ਚਮਚਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਨਾਰੀਅਲ ਦਾ ਤੇਲ ਖਰਾਬ ਨਹੀਂ ਕਰਦਾ ਹੈਗਾ, ਠੀਕ ਹੈ ਜੀ। ਆਪਾਂ ਇਹ ਬਹੁਤ ਹੀ ਵਧੀਆ ਮੁਲਾਇਮ ਚੀਜ਼ ਬਣਾਉਣੀ ਹੈ, ਕਰੀਮ ਬਣਾਉਣੀ ਹੈ ਇੱਕ ਤਰ੍ਹਾਂ ਦੀ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਵਿੱਚ ਪਾ ਲਿਆ ਜੀ ਆਪਾਂ ਨਿੰਬੂ ਨਿਚੋੜ ਕੇ, ਠੀਕ ਹੈ ਜੀ। ਆ ਬੀ ਦੇਵਾਂਗੇ ਕੱਢ ਬਾਹਰ ਤੇ ਨਿੰਬੂ ਨਿਚੋੜ ਦਿਓ ਜੀ ਵਿੱਚ ਤੁਸੀਂ ਚੰਗੀ ਤਰ੍ਹਾਂ ਵਧੀਆ ਨਿੰਬੂ ਨਿਚੋੜ ਕੇ ਇਹਨੂੰ। ਤੇ ਨਿੰਬੂ ਸ਼ਾਈਨਿੰਗ ਬਹੁਤ ਦਿੰਦਾ, ਡੈਂਡਰਫ ਨੂੰ ਖਤਮ ਕਰਦਾ ਜੀ ਇਹ, ਤੇ ਖੁਰਕ ਵਗੈਰਾ ਹੋਣ ਲੱਗ ਜਾਂਦੀ ਹੈ ਗਰਮੀ ਦੇ ਵਿੱਚ ਸਿਰ ਦੇ ਵਿੱਚ, ਤਾਂ ਉਹਨੂੰ ਵੀ ਇਹ ਠੀਕ ਕਰਦਾ। ਆਹ ਦੇਖੋ ਤੁਸੀਂ, ਇਹ ਬਣ ਕੇ ਵਧੀਆ ਹੋ ਗਿਆ ਜੀ ਤਿਆਰ। ਤੇ ਆਪਾਂ ਮੰਨਤ ਭੈਣ ਜੀ ਨੂੰ ਬਿਠਾ ਲਿਆ ਜੀ ਕੁਰਸੀ ਤੇ। ਆ ਜਾਓ ਜੀ ਮੰਨਤ ਜੀ। ਮੰਨਤ ਜੀ ਆ ਕੇ ਬਹਿ ਗਏ ਜੀ ਕੁਰਸੀ ਤੇ, ਬਹਿੰਦੇ ਨੇ। ਵਾਲ ਆ ਭਾਰੇ ਵਿਚਾਰੀ ਦੇ, ਸਾਂਭਦੇ ਨੇ ਓਡੀ ਮੰਨਤ ਨਹੀਂ ਵਿਚਾਰੀ, ਜਿੱਡੇ ਜਿੱਡੇ ਇਹਦੇ ਵਾਲ ਹੋਏ ਪਏ ਨੇ, ਭਾਰੇ ਵਾਲੇ ਐ। ਗੁੱਤ ਇੱਕ ਕਰਦੇ ਆ ਤਾਂ ਮੋਟੀ ਵਾਲੀ ਹੋ ਜਾਂਦੀ ਹੈ, ਫਿਰ ਦੋ ਗੁੱਤਾਂ ਕਰਕੇ ਉਹਨੂੰ ਭੇਜਣਾ ਪੈਂਦਾ ਜੀ ਸਕੂਲ। ਤੇ ਆਹ ਦੇਖੋ ਤੁਸੀਂ ਹੁਣ ਕਿਵੇਂ ਲੱਗਦੇ ਨੇ, ਜਦੋਂ ਮੈਂ ਤੁਹਾਨੂੰ ਇਹ ਲਾ ਕੇ ਵਾਹ ਕੇ ਦਿਖਾਉਂਗੀ ਉਦੋਂ ਦੇਖਿਓ ਤੁਸੀਂ। ਆਹ ਲਓ ਜੀ, ਆਪਾਂ ਇਹ ਕਰ ਲਿਆ ਹੁਣ ਤਿਆਰ। ਤੇ ਆਹ ਦੇਖੋ ਥੋੜ੍ਹੇ ਥੋੜ੍ਹੇ ਵਾਲ ਕਰਕੇ ਮੰਨਤ ਦੇ ਹੁਣ ਲੱਗੇ ਨੇ ਕਾਕੂ ਭੈਣ ਜੀ ਲਾਉਣ, ਇਹਦੀ ਮਾਸੀ ਲਾਈ ਜਾਂਦੀ ਆ ਹੁਣ ਇਹਦੇ ਵਾਲਾਂ ਤੇ ਆਹ ਕਰੀਮ, ਠੀਕ ਹੈ ਜੀ। ਇਹ ਕੁੜੀਆਂ ਇਹੋ ਜਿਹੇ ਬਹੁਤ ਮਤਲਬ ਕਿ ਇਹਨਾਂ ਨੂੰ ਰਹਿੰਦਾ ਸ਼ੌਂਕ ਵੀ ਆਹ ਵੀ ਲਾ ਲਈਏ, ਆਹ ਵੀ ਲਾ ਲਈਏ। ਮੈਂ ਤਾਂ ਖੈਰ ਇਕੱਲਾ ਤੇਲ ਲਾ ਕੇ ਵੇਖੀ ਨਾ ਡੰਗ ਜਿਹਾ ਲਾ ਲੈਂਦੀ, ਮੈਂ ਕਹਿ ਦਿੰਦੀ ਵਾਲਾਂ 'ਤੇ ਤੇਲ ਲੱਗ ਜੇ ਟਾਈਮੋ ਟਾਈਮ ਇੰਨਾ ਹੀ ਬਹੁਤ ਹੈਗਾ, ਠੀਕ ਹੈ ਜੀ। ਆਹ ਦੇਖੋ ਤੁਸੀਂ, ਇਹ ਲਾਉਂਦੀਆਂ ਰਹਿੰਦੀਆਂ ਨੇ। ਇਹਨੇ ਜਦੋਂ ਛੁੱਟੀਆਂ 'ਚ ਆਉਣਾ ਉਦੋਂ ਇਹਨੇ ਲਵਾਉਣਾ ਹੀ ਲਵਾਉਣਾ। ਤੇ ਵੈਸੇ ਤਾਂ ਇਹ ਆਪਦੇ ਡੈਡੀ ਕੋਲੇ ਰਹਿੰਦੀ ਆ, ਪਰ ਮੇਰੇ ਕੋਲੇ ਆ ਜਾਂਦੀ ਹੁੰਦੀ ਹੈ, ਇਹ ਛੁੱਟੀਆਂ 'ਚ ਆਉਂਦੀ ਹੈ ਜੀ, ਕਈ ਦਿਨ ਲਾ ਜਾਂਦੀ ਹੈ। ਫਿਰ ਉਦੋਂ ਮੈਂ ਇਹਦੀ ਪੂਰੀ ਕੇਅਰ ਕਰਦੀ ਹਾਂ ਫਿਰ ਵਾਲਾਂ ਦੀ ਤੇ ਸੰਭਾਲ ਕਰਦੀ ਹਾਂ, ਤੇਲ ਤੂਲ ਲਾਉਣਾ ਤੇ ਵੇਖੀ ਨਾ ਇਹਦੇ ਵਾਲਾਂ 'ਤੇ ਸਪਾ ਸਪੂ ਲਾਉਣਾ, ਆਹ ਵਧੀਆ ਰਹਿੰਦੇ ਆ ਜੀ ਵਾਲ ਇਹਦੇ। ਆਹ ਦੇਖੋ ਤੁਸੀਂ, ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਨਾ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਦੇ 'ਤੇ ਲਾਉਣਾ, ਐ ਨਹੀਂ ਵੀ ਇਕੱਠਿਆਂ 'ਤੇ ਲਾ ਦਈਏ। ਦੇਖੋ ਲੱਗ ਗਿਆ ਸਾਰਾ ਇਹ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਜੂੜਾ ਕਰਕੇ ਤੇ ਇਹਨੂੰ ਇੱਕ ਪਾਸੇ ਬਿਠਾ ਦੇਣਾ ਮੰਨਤ ਨੂੰ ਵੀ ਤੂੰ ਇੱਥੇ ਬੈਠੀ ਰਹਿ, ਹੱਲਣਾ ਨਹੀਂ ਹੈਗਾ। ਦੇਖੋ ਇਹਦਾ ਜੂੜਾ ਕਿੱਡਾ ਹੁੰਦਾ ਹੈਗਾ, ਦੇਖ ਲਓ ਤੁਸੀਂ ਇਹਦਾ ਮੰਨਤ ਦਾ ਜੂੜਾ, ਜੂੜਾ ਬਹੁਤ ਵੱਡਾ ਹੁੰਦਾ। ਜੂੜਾ ਤਾਂ ਵਿਚਾਰੀ ਕਰਾਉਂਦੀ ਨਹੀਂ ਨਹਾ ਕੇ, ਇਹ ਕਹਿ ਦਿੰਦੀ ਹੈ ਮੰਮੀ ਫਿਰ ਮੇਰਾ ਸਿਰ ਦੁਖਣ ਲੱਗ ਜਾਂਦਾ, ਖਿੱਚ ਪੈਣ ਲੱਗ ਜਾਂਦੀ ਹੈਗੀ ਹੈ। ਆਹ ਦੇਖੋ ਤੁਸੀਂ, ਆਹ ਹੁਣ ਇਹਦਾ ਹੋ ਗਿਆ ਜੂੜਾ ਤੇ ਹੁਣ ਆਪਾਂ ਇਹਨੂੰ ਦੇਣਾ ਜੀ ਨਵ੍ਹਾ। ਉਸ ਤੋਂ ਬਾਅਦ ਇੱਕ ਘੰਟਾ ਰੱਖਣਾ ਹੈਗਾ, ਘੰਟੇ ਬਾਅਦ ਆਪਾਂ ਇਹਨੂੰ ਨਵ੍ਹਾ ਦੇਣਾ ਜੀ। ਨਵ੍ਹਾ ਤਾ ਆਪਾਂ ਮੰਨਤ ਭੈਣ ਜੀ ਨੂੰ। ਤੇ ਆਹ ਦੇਖੋ ਤੁਸੀਂ ਇਹਦੇ ਵਾਲ ਦੇਖੋ ਤੁਸੀਂ ਕਿੰਨੇ ਸੋਹਣੇ ਆ, ਨੀਵੀਂ ਪਾਈ ਖੜੀ ਹੈ, ਕਹਿੰਦੀ ਮੈਨੂੰ ਨਾਨੀ ਤੁਸੀਂ ਕਿੱਥੇ ਖਿਲਾਰਤਾ। ਮੈਂ ਕਿਹਾ ਚਲੋ ਤੁਹਾਡੇ ਨਾਲ ਸਾਂਝੀ ਕਰ ਲਾਂ ਵੀਡੀਓ ਇਹ, ਹਨਾ। ਤੇ ਆਹ ਦੇਖੋ ਜੀ, ਤੁਸੀਂ ਦੱਸੋ ਮੈਨੂੰ ਵੀ ਤੁਹਾਨੂੰ ਇਹ ਮੇਰੀ ਵੀਡੀਓ ਕਿਵੇਂ ਲੱਗੀ, ਕਿਵੇਂ ਤੁਸੀਂ ਅਸਰ ਕਰੋਗੀਆਂ ਕਿ ਨਹੀਂ ਮੇਰੀਆਂ ਗੱਲਾਂ ਦਾ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਲਾਉਣ ਲੱਗ ਜਾਓ ਤੇ ਤੁਹਾਡੇ ਵੀ ਵਾਲਾਂ ਤੇ ਚਮਕ ਦਮਕ ਪੂਰੀ ਬਣੀ ਰਹੂ। ਆਹ ਦੇਖੋ ਤੁਸੀਂ ਕਿੰਨੇ ਸੋਹਣੇ ਲੱਗਦੇ ਨੇ, ਹਨਾ। ਆਹ ਦੇਖੋ ਤੁਸੀਂ ਕਿਵੇਂ ਕੰਘਾ ਆਪਣੇ ਆਪ ਨਿਕਲਦਾ, ਮੁਲਾਇਮ ਹੋ ਗਏ ਤੇ ਇੱਕਦਮ ਕੂਲੇ ਕੂਲੇ ਹੋ ਜਾਂਦੇ ਨੇ।
ਤੇ ਲੱਗਦੇ ਵੀ ਵਧੀਆ ਤੇ ਦੇਖਣ ਵਾਲੇ ਨੂੰ, ਹਨਾ। ਤੇ ਆਹ ਦੇਖੋ ਭਾਈ, ਦੇਖੋ ਹੁਣ ਇਹਦੇ ਮੰਨਤ ਦੇ ਵਾਲ ਜਾਣਗੇ ਸੁੱਕ ਤੇ ਫਿਰ ਆਪਾਂ ਮੰਨਤ ਦੀ ਕਰਾਂਗੇ ਗੁੱਤ। ਤੇ ਆਹ ਦੇਖੋ ਜੀ, ਓਕੇ ਜੀ, ਬਾਏ ਬਾਏ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ।